ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 15 ਗਾਵਾਂ ਇੱਕੋ ਕਰੋ ਵੀਰ ਕੋਲੇ ਸੇਲ ਆ ਦਿਖਾਵਾਂਗੇ। ਵੀਰ ਖੁਸ਼ਦੀਪ ਕੋਲ ਪਹੁੰਚਿਆ ਪਿੰਡ ਸੈਦੋਕੇ। ਜਰਸੀ, ਐਚਐਫ ਹਰ ਇੱਕ ਪ੍ਰਕਾਰ ਦੀ ਵੀਰ ਕੋਲ ਵਹਿੜ ਆ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾਮ ਖੁਸ਼ਦੀਪ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ?
75269 75604 ਜੀ, 94630 95604।
ਠੀਕ ਹੈ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ ਆ ਗਿਆ।
ਹਾਂਜੀ।
ਆਪਣਾ ਵਪਾਰ ਦਾ ਕੰਮ ਰੂਟੀਨ 'ਚ ਪਸ਼ੂ ਆਉਂਦੇ ਆ?
ਹਾਂਜੀ, ਡੇਲੀ ਰੂਟੀਨ 'ਚ ਹੀ।
ਜਦੋਂ ਮਰਜ਼ੀ ਵੀਰ ਆਵੇ, ਗਾਵਾਂ ਹਾਜ਼ਰ ਹੁੰਦੀ?
ਜਦੋਂ ਮਰਜ਼ੀ, ਜਦੋਂ ਮਰਜ਼ੀ ਹਾਜ਼ਰ ਆ ਜੀ।
ਠੀਕ ਹੈ, ਪਹਿਲਾ ਨੰਬਰ ਸਟਾਰਟਿੰਗ 'ਚ ਆਪਾਂ ਜਰਸੀ ਵੱਛੀ ਦੇਖਦੇ ਪਏ ਆ, ਕਿਹੜਾ ਸੂਆ ਵੀਰ?
ਇਹਦਾ ਜੀ ਬੱਚਾ ਹਜੇ 20 ਕੁ ਮਹੀਨੇ ਤੇ ਕੁਛ ਦਿਨ ਉਮਰ ਆ ਜੀ।
ਠੀਕ ਹੈ।
ਤੇ ਦੰਦਾਂ 'ਚ ਆਪਾਂ ਚੈੱਕ ਕਰਾ ਦਿੰਦੇ ਹਾਂ, ਕਈ ਵਾਰੀ ਆਨਲਾਈਨ ਕਿਸੇ ਭਰਾ ਨੇ ਮੰਗਵਾਉਣੀ ਹੁੰਦੀ ਆ।
ਠੀਕ ਹੈ, ਦੰਦੋਂ ਬਿਲਕੁਲ ਖੀਰੀ ਆ।
ਖੀਰੀ ਹੈ ਜੀ।
ਸਵਾਹ ਦੇਖੋ ਯਾਰ ਨਜ਼ਾਰੇ ਦਾ ਹੋ ਗਏ ਚੈੱਕ।
ਤੇ ਇਹਦਾ ਪ੍ਰੋਪਰ ਜਾਣੀ ਡਿਟੇਲ ਆ ਗਈ।
ਠੀਕ ਹੈ।
ਇਹਦੀ ਮਦਰ ਆ ਜਿਹੜੀ ਉਹ ਅਮੇਠੀ ਬੁੱਲ ਦੀ ਸੀਗੀ।
ਠੀਕ ਹੈ, ਮਦਰ ਆ ਗਈ ਇਹਦੀ ਅਮੇਠੀ ਬੁੱਲ ਦੀ।
ਅਮੇਠੀ ਬੁੱਲ ਦੀ।
ਠੀਕ ਹੈ, ਆਪ ਕੇ
ਆਪ ਇਹ ਹੈਗੀ ਆ ਜੀ ਰੈਂਬੋ ਦੀ।
ਠੀਕ ਹੈ, ਰੇਨਬੋ ਦੀ।
ਹਾਂ,
ਅੱਗੇ ਕਿਹੜਾ ਲੱਗਿਆ ਵਾ?
ABS ਦੇ ਪ੍ਰੀਤ ਤੋਂ ਗੱਭਣ ਹੈ।
ਠੀਕ ਹੈ, ਤਿੰਨ ਪੀੜ੍ਹੀਆਂ ਰਿਕਾਰਡ ਆਪਣੇ ਕੋਲ ਹੈਗਾ।
ਤਿੰਨ ਪੀੜ੍ਹੀਆਂ ਦਾ ਰਿਕਾਰਡ ਆ ਜੀ।
ਠੀਕ ਹੈ।
ਬਾਕੀ ਹਾਈਟ ਤੁਸੀਂ ਦੇਖ ਲਓ ਵੀ ਐਚਐਫ ਵਹਿੜਾਂ ਨਾਲ ਦੀ ਆ।
ਠੀਕ ਹੈ।
ਕੋਈ ਮਦਰ ਹੀ ਛੋਟੀ ਜਰਸੀ ਨਹੀਂ, ਪੰਜਾਬ ਵਾਲੀ ਜਰਸੀ ਆ, ਫਾਰਮ ਵਾਲੀ। ਤੇ ਪਹਿਲੇ ਸੂਏ 'ਚ ਹੀ ਯਾਨੀ 28 30 ਕਿਲੋ ਦੁੱਧ ਪਾਉਣ ਵਾਲੀ ਆ, ਗਰਮੀਆਂ ਦਾ ਤੋਹਫਾ ਹੀ।
ਠੀਕ ਹੈ, ਪਹਿਲੇ ਸੂਏ ਵੀ ਕਹਿਣ ਦਾ ਭਾਵ ਇਹ ਤੋਂ ਬੰਦਾ ਗੈਸ ਲਾ ਲੇ ਵੀ ਚੰਗੀ ਕੇਅਰ ਵਾਲਾ ਬੰਦਾ ਚਾਹੀਦਾ। 28
ਵੀਰੇ ਨਾਲੇ ਤਾਂ
ਦਿਨ ਕਿੰਨੇ ਕੁ ਲੈਂਦੇ ਸੂਣ ਦੇ ਹਜੇ ਇਹ?
ਦਿਨੇ ਦੇ 12 ਦਿਨ ਪੈਂਡਿੰਗ ਆ ਜੀ।
ਠੀਕ ਹੈ।
ਬਾਕੀ ਜਿਹੜੇ ਭਰਾ ਨੇ ਜਰਸੀ ਦੀ ਬਰੀਡ ਤੇ ਕੰਮ ਕਰਨਾ, ਉਹਦੇ ਵਾਸਤੇ ਤਾਂ ਇਹ ਮੰਨੋ ਵੀ ਗਿਫਟ ਹੀ ਹੈਗਾ ਬੱਚਾ।
ਠੀਕ ਹੈ।
ਫੇਸ ਫੂਸ ਦੀ ਕੁਆਲਿਟੀ, ਇੱਕ ਗਿੱਠ ਦੀ ਕੋਈ ਬੂਥੀ ਆ ਹੋਰ ਤੋਰ ਦੀ ਵੀਰੇ।
ਠੀਕ ਹੈ।
ਫੇਸ ਦੇਖੋ ਕਿੰਨਾ ਪਿਆਰਾ ਸਿਰਫ।
ਠੀਕ ਹੈ, ਫੁੱਲ ਬਰੀਡ ਦੇ ਵਿੱਚ ਤਿੰਨ ਪੀੜ੍ਹੀਆਂ ਦਾ ਰਿਕਾਰਡ ਆਪਣੇ ਕੋਲ ਹੈਗਾ ਇਹਦਾ।
ਮਨ ਤਿੰਨ ਪੀੜ੍ਹੀਆਂ ਦਾ ਡੀਐਨਏ ਪ੍ਰੂਵਡ ਰਿਕਾਰਡ ਆ ਜੀ। ਇਹ ਆਏ ਨਹੀਂ ਵੀ ਆਮ ਵਪਾਰੀ ਦੇ ਅਗਲਾ ਕਹਿਣ ਦਾ ਵੀ ਕਹਿਣ ਵਾਂਗੂ ਆਪਦੇ ਕੋਲੋਂ ਬਣਾਤਾ।
ਠੀਕ ਹੈ।
ਲੇਵਾ ਦੇਖੋ ਕਿੰਨਾ ਚੌੜਾ, ਲੱਤਾਂ ਦੀ straightness, leg score, back udder, fore udder, ਕਿਸੇ ਪਾਸਿਓਂ ਕਮੀ ਬੰਦਾ ਕੱਢ ਹੀ ਨਹੀਂ ਸਕਦਾ ਕੋਲ ਆ ਕੇ ਵੀ ਜੀ।
ਠੀਕ ਹੈ। ਠੀਕ ਹੈ, ਤਿੰਨ ਪੀੜ੍ਹੀਆਂ ਰਿਕਾਰਡ ਤੇ ਦੁੱਧ ਦੀ ਕੀ ਉਮੀਦ ਲਾ ਸਕਦੇ ਆਪਾਂ ਇਹਦੇ ਤੋਂ?
ਬਾਈ 28 ਤੋਂ 30 ਕਿਲੋ, ਸਿਆਲ ਹੁੰਦਾ ਵੱਧ ਵੀ ਪਾਉਣ ਦੀ, 28 ਤੋਂ 30 ਕਿਲੋ ਖੁੱਲ੍ਹਾ ਹੀ ਪਾਊਗੀ।
ਠੀਕ ਹੈ, ਪਲੂਣ ਦੀ ਆਪਾਂ ਨੂੰ ਪਹਿਲੇ ਸੂਏ ਇਸ ਤੋਂ 30 ਕਿਲੋ ਦੇ ਨੀਅਰ ਅਬਾਊਟ ਦੀ ਉਮੀਦ ਹੈਗੀ ਆ।
ਬੜਾ ਖੁੱਲ੍ਹਾ ਹੈ ਜੀ, ਬੜਾ ਖੁੱਲ੍ਹਾ ਹੈ, ਕਿਉਂਕਿ ਆਪਾਂ ਆਪਣੇ ਕੋਲੇ ਜਰਸੀਆਂ ਘਰ ਵਾਸਤੇ ਦੁੱਧ ਪੀਣ ਨੂੰ ਰੱਖੀਆਂ।
ਠੀਕ ਹੈ।
ਇਦੋਂ ਪੂਰਾ ਛੋਟੀਆਂ ਜਰਸੀਆਂ ਘੱਟ ਬੋਡੀ weight ਵਾਲੀਆਂ ਤੋਂ ਆਪਾਂ 28 28 30 30 ਕਿਲੋ ਫਸਟ ਟਾਈਮਰਾਂ ਤੋਂ ਮਿਲਕ ਲਿਆ ਜੀ। ਬਾਕੀ ਹੈ ਵੀ ਬੱਚਾ ਹੀ ਆ ਤੇ ਬਰੀਡ ਵਾਈਜ਼ ਤਾਂ ਕੰਪਰੋਮਾਈਜ਼ ਹੈ ਹੀ ਨਹੀਂ ਨਾ ਵੀ ਜੇ ਕਿਸੇ ਨੇ ਬਰੀਡ ਤੇ ਕੰਮ ਕਰਨਾ, ਕੰਪੀਟੀਸ਼ਨ ਲੈਵਲ ਦਾ ਬੱਚਾ। ਹੁਣ ਇੱਥੋਂ ਲੱਤਾਂ ਚੈੱਕ ਕਰੋ, ਕਿੰਨੀ ਲੱਤ ਲੈਗ ਸਕੋਰ ਵਧੀਆ, ਕੋਈ ਵਿੰਡ ਬੁੰਡ ਨਹੀਂ, ਬਹੁਤ ਚੰਗਾ ਫਲੈਟ ਸਰੀਰ ਆ ਬੱਚੇ ਦਾ ਜੀ।
ਇਹਦਾ ਰੇਟ ਵੀਰੇ?
ਰੇਟ ਇਹ ਬੱਚੀ ਦੇ ਦਾਂਗੇ ਜੀ ਆਪਾਂ 1,35,000 ਰੁਪਏ ਦੀ ਜੀ। 35,000 ਦੀ ਜੀ।
1,35,000 ਦੀ।
ਬਾਕੀ ਹਜੇ ਵੀ ਅਡਰ ਬਹੁਤ ਜ਼ਿਆਦਾ ਸਪੇਸ ਪਈ ਆ, ਬਹੁਤ ਤਿਆਰ ਕਰਨਾ ਬੱਚੀ ਨੇ।
ਹਾਲੇ 5-4 ਦਿਨ ਕੱਢਦੀ ਆ ਹਨਾ?
ਖੁੱਲੇ ਜੀ, ਖੁੱਲੇ।
ਠੀਕ ਹੈ। ਤੇ ਫੇਸ ਕੁਆਲਿਟੀ ਇੱਕ ਵਾਰ ਨੇੜੇ ਤੋਂ ਫਿਰ ਚੈੱਕ ਕਰਾ ਦਈਏ ਆਪਾਂ। ਸੋ ਬੂਥੀ ਬਾਥੀ ਦੇਖੋ, ਕੋਈ ਵੀਰ ਆ ਕੇ ਇਹ ਤਾਂ ਕਹਿ ਨਹੀਂ ਸਕਦਾ ਕਿ ਢਿੱਲੋਂ ਇੰਨੀ ਦੂਰ ਚਲੇ ਗਏ, ਸਾਈਦੋ ਪਿੰਡ ਲੱਭਿਆ ਪਹਿਲਾਂ ਨੈੱਟ ਤੇ, ਤੇ ਜਾਂਦੇ ਨੂੰ ਸਾਨੂੰ ਬਰੀਡ ਪੂਰੀ ਨਹੀਂ ਮਿਲੀ। ਅੱਗੇ ਬਾਈ ਜੀ 2 ਨੰਬਰ ਤੇ ਗੱਲ ਕਰਦੇ ਐਚ ਐਫ ਦੀ ਆਪਾਂ।
ਇਹ ਦੋ ਦੰਦ ਆ ਜੀ ਬੱਚੀ,
ਹਾਂਜੀ,
ਕਰਮਾਂ ਵਾਲੀ ਹੈ, ਤਿਆਰ ਆ। ਅਗਾੜੀ ਅਗੂੜੀ ਦੇਖ ਲਓ ਵੀ ਕਿੱਡਾ ਲੰਮਾ ਅਡਰ ਆ ਚੱਲਦਾ, ਧੁੰਨੀ ਕੋਲੋਂ ਸਟਾਰਟ ਆ।
ਠੀਕ ਹੈ, ਠੀਕ ਹੈ,
ਪਿੱਠ ਪੁੜੇ ਦੀ ਚੜਾਈ ਤੇ ਬੋਡੀ weight, height, length ਕਿਸੇ ਪਾਸਿਓਂ ਖੁੰਝੀ ਨਹੀਂ ਬੱਚੀ ਜੀ। ਤੇ ਦੁੱਧ ਗਰਮੀ ਦੇ ਅਕੋਰਡਿੰਗ ਵੀ 35 ਕਿਲੋ ਖੜਾ ਨਹੀਂ ਪੁੱਤ, ਸੌਖਾ ਜਿਹਾ ਹੀ ਪਾ ਦੂਗੀ, ਜਾਨੀ ਬੜਾ ਸੌਖਾ।
ਠੀਕ ਹੈ।
ਅਡਰ ਦੀ ਕੁਆਲਿਟੀ ਚੈੱਕ ਕਰੋ, ਥਣਾਂ ਦੇ ਵਿੱਚ ਗੈਪ, ਸਪੇਸ ਤੇ ਚੜਾਈ ਚੜੂਈ ਪਿੱਠ ਪੁੜੇ ਦੀ ਖੁੰਝੀ ਕਿਸੇ ਪਾਸਿਓਂ ਨਹੀਂ ਜੀ।
ਇਹਦਾ ਮੰਨ ਕੇ ਚੱਲ ਵੀ ਦੰਦੋਂ ਕਿਵੇਂ ਆ ਗਈ ਇਹ?
ਦੋ ਦੰਦ ਆ ਜੀ ਇਹ ਵੀ ਬੱਚਾ ਹਜੇ।
ਅੱਛਾ, ਦੋ ਦੰਦ, ਪਹਿਲਾ ਸੂਆ ਤੇ ਹਾਈਐਸਟ ਮਿਲਕ ਕਪੈਸਿਟੀ ਦੀ ਗਰਮੀ ਦੇ ਵਿੱਚ ਮੰਨ ਕੇ ਚੱਲੀਏ ਆਪਾਂ।
ਹਾਂਜੀ, 35 ਕਿਲੋ ਦੁੱਧ ਪਾਉ ਜੀ। ਅਗਾੜੀ ਦੇਖੋ, ਧੁੰਨੀ ਕੋਲੋਂ ਅਡਰ ਸਟਾਰਟ ਆ। ਇੱਧਰ ਵੀ ਐਸ ਲੋਟ ਵੀ ਮੋੜਦੀ ਇੱਕ ਵਾਰੀ ਹੋਰ।
ਠੀਕ ਹੈ, ਸਵੈਲਿੰਗ ਵਗੈਰਾ ਬਹੁਤ ਪਾਈ ਜਾਂਦੀ ਹੈ ਨਾ, ਧੁੰਨੀ ਤੱਕ ਲੈ ਗਈ ਜਮਾਂ।
ਹਾਂਜੀ, ਇਹ ਹੁਣ ਭਲ ਭੁਲ ਪਾ ਰਹੀ ਹੈ ਜੀ ਬੱਚੀ, ਤੇ ਕਿਉਂਕਿ ਪਹਿਲਾਂ ਬੱਚੀ ਨੇ ਮਾੜੀ ਮੋਟੀ ਭਲ ਪਾ ਕੇ ਅਡਰ ਖੋਲਣਾ ਹੁੰਦਾ ਜੀ।
ਠੀਕ ਹੈ, ਠੀਕ ਹੈ,
ਹਜੇ ਵੀ ਅਡਰ ਉੱਪਰੋਂ ਪੋਲਾ ਪਿਆ ਗਾ ਬੱਚੀ ਦਾ।
ਠੀਕ ਹੈ।
ਹਾਂ, ਹਜੇ ਵੀ ਬਾਨਾ ਬਹੁਤ ਚੰਗਾ ਬੱਚੀ ਨੇ।
ਇਹਦਾ ਆਪਾਂ ਰੇਟ ਕੀ ਰੱਖਿਆ ਵੀਰੇ?
ਇਹਦਾ ਵੀ ਜਰਸੀ ਵਾਲਾ ਰੇਟ ਹੀ ਹੈ ਜੀ, 1,35,000 ਰੁਪਏ ਦੀ ਬੱਚੀ ਇਹ ਦੇ ਦਾਂਗੇ ਜੀ।
ਠੀਕ ਹੈ, 1.35 ਦੀ ਮਾੜੀ ਮੋਟੀ ਨਰਮ ਹੋ ਜੂਗੀ ਮੌਕੇ ਤੇ।
ਹਾਂਜੀ
ਠੀਕ ਹੈ, ਸੋ 1,35,000 ਰੁਪਇਆ ਨਰਮ ਹੋ ਜੂ। ਤੇ ਬੱਚੀ ਕਾਹਦਾ ਮੰਨ ਕੇ ਚੱਲੋ ਥੱਲੇ ਹਵਾਨਾ ਫਿੱਟ ਫਾਟ ਖੋਲਦੀ ਤੁਰੀ ਜਾਂਦੀ। ਇੱਕ ਤਾਂ ਹੁੰਦਾ ਵੀ ਉਹੀ ਇਕੱਲਾ ਡੋਪਲ ਹਵਾਨਾ ਬਣ ਗਿਆ ਵੀ ਵੱਡਾ ਹਵਾਨਾ, ਪਰ ਹਵਾਨੇ ਦੇ ਨਾਲ ਵੱਡਾ ਹੋਣ ਦੇ ਨਾਲ ਫਿਟਿੰਗ ਹੋਣੀ ਜ਼ਰੂਰੀ ਆ।
ਢਿੱਲੋਂ ਵੀਰੇ, ਜਿਹੜਾ ਆਪਾਂ ਕਹਿੰਦੇ ਆ ਨਾ ਵੀ ਖੁੱਚਾਂ ਤੋਂ 4-5 ਉਂਗਲਾਂ ਉੱਪਰ ਆ, ਮਿਹਨਤੀ ਕਰਕੇ ਲੈ ਜੇ ਬੰਦਾ ਜੀ।
ਠੀਕ ਹੈ
ਹਾਂਜੀ, ਆਪਣੇ ਕੋਲੇ ਜਿੰਨੀਆਂ ਵੀ ਵੀਡੀਓ 'ਚ ਵਹਿੜਾਂ ਹੋਣਗੀਆਂ, ਲੰਬੇ ਦੀ ਅਡਰ ਵਾਲੀ ਤਾਂ ਵਹਿੜ ਆਪਾਂ ਜ਼ਿੰਦਗੀ 'ਚ ਕਦੇ ਖਰੀਦੀ ਨਹੀਂ ਵੀ ਖੁੱਚਾਂ ਤੋਂ ਥੱਲੇ ਅਡਰ ਹੋਊਗਾ ਕਿਸੇ ਦਾ।
ਜੀ।
ਹਾਂਜੀ, ਇਹ ਵੀ ਦੋ ਦੰਦ ਬੱਚਾ ਜੀ, 12-13 ਦਿਨ ਪੈਂਡਿੰਗ ਆ।
ਅੱਗੇ ਆ ਗਈ 3 ਨੰਬਰ ਵੈੜ। ਠੀਕ ਹੈ, ਠੀਕ ਹੈ,
ਆਪਣੇ ਅੱਜ ਦੇ ਲੋਟ ਚੋਂ ਏ ਕਲਾਸ ਵਹਿੜ ਆ। ਅਗਾੜੀ ਇਹਦੀ ਦੇਖੋ ਕਿੱਥੋਂ ਚੱਲਦੀ ਆ।
ਠੀਕ ਹੈ,
ਅਡਰ ਦੀ ਚੜਾਈ ਇਹਨੇ ਹੁਣੇ ਕਿੰਨੀ ਚੌੜੀ ਛੱਡਤੀ ਵਹਿੜ ਨੇ, ਖੜਾ ਲਈ ਪੁੱਤ।
ਠੀਕ ਹੈ।
ਪਿੱਠ ਪੁੜਾ ਜੀ, ਤੇ ਇੱਥੋਂ ਮਗਰੋਂ ਜੇ ਆਪਾਂ ਦੇਖੀਏ ਥਣਾਂ ਦੇ ਵਿੱਚ ਗੈਪ, ਤਿਆਰੀ ਆ ਬੱਚੀ ਨਾਲੋਂ ਵੀ ਇਹਨੇ ਵੱਧ ਕਰਨੀ ਹੈ ਜੀ ਅਡਰ ਦੀ।
ਉਹੀ ਗੱਲ ਇਹ ਹੁਣ ਦੂਜਾ ਸੂਆ ਹਨਾ?
ਨਹੀਂ, ਪਹਿਲਣ ਦੋ ਦੰਦ ਆ
ਅੱਛਾ, ਦੋ ਦੰਦ, ਇਹਦਾ ਵੀ ਹਵਾਨਾ ਮੰਨ ਕੇ ਖੁੱਚਾਂ ਤੋਂ 4 ਇੰਚ ਉੱਪਰ ਪਿਆ ਹਨਾ?
ਉੱਪਰ ਜੀ। ਬਾਕੀ ਆ ਦੇਖੋ ਫਾੜੀਦਾਰ ਅਡਰ ਆ।
ਠੀਕ ਹੈ।
ਹਾਂਜੀ,
ਤੇ ਬਾਡੀ weight ਦੂਜੇ ਸੂਏ ਵਾਲਾ ਗੇਨ ਕਰੀ ਫਿਰਦੀ ਆ ਜਮਾ।
ਦੂਜੇ ਸੂਆ ਨਾਲ ਦੀਆਂ ਬਹਿੜਾਂ ਨਾਲ ਦਾ ਜੀ। ਬਾਕੀ ਦੰਦ ਆਪਾਂ ਚੈੱਕ ਵੀ ਕਰਾਉਂਦੇ, ਪਰ ਆਪਾਂ ਐ ਵੀ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਹੈ, ਟਾਈਮ ਲੱਗ ਜਾਂਦਾਗਾ, ਤਾਂ ਨਹੀਂ ਉਹ ਕਰਦੇ ਕਿ ਬੱਚੇ ਹੀ ਆ ਹਜੇ ਦੰਦਾਂ 'ਚ ਵੀ ਜੀ।
ਠੀਕ ਹੈ, ਠੀਕ, ਠੀਕ ਹੈ, ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹੂ ਵੀਰ?
ਇਹ ਬੈੜ ਦੇ ਦਾਂਗੇ ਜੀ ਆਪਾਂ 1,65,000 ਰੁਪਏ ਦੀ। ਹਾਈਟ ਦੇਖ ਲਓ ਵੀ ਮੇਰੇ ਸਿਰ ਜਿੱਡੀ ਉੱਚੀ ਬੱਚੀ ਹੈ ਜਿਹਨੂੰ ਆਪਾਂ ਕਹਿੰਦੇ ਆ।
ਘੁਮਾ ਦੇ ਵੀਰ ਰਾਜੂ। 1,65,000 ਰੁਪਏ ਦੀ।
ਦੁੱਧ ਦੀ ਐਵਰੇਜ ਇਹਦੀ ਵੀ 34-35 ਕਿਲੋ ਤੋਂ ਪਾਰ ਵਾਲੀ ਹੈਗੀ ਆ।
ਖੁੱਲੀ ਡੁੱਲੀ ਜੀ, ਸਾਈਡ ਪੋਜ, ਪੇਟਾ ਪੂਟਾ ਆਪਾਂ ਜਿਹਨੂੰ ਕਹਿ ਦਿੰਦੇ ਆ ਨਾ ਪੰਜਾਬੀ ਚ, ਬਹੁਤ ਚੰਗਾ ਗਾ, ਕਮੀ ਕਿਸੇ ਪਾਸਿਓਂ ਕੋਈ ਨਹੀਂ ਵੱਛੀ ਚ ਇਹ 'ਚ ਜੀ।
ਠੀਕ ਹੈ। ਠੀਕ ਹੈ, ਤਿੰਨ ਵਹਿੜਾਂ ਗੱਭਣਾਂ ਦਿਖਾਈਆਂ ਜਿਹੜੀਆਂ ਤਿੰਨੇ ਸਿਲੈਕਟਡ। ਜਰਸੀ ਦਾ ਫੇਸ ਇੱਕ ਵਾਰੀ ਫੇਰ ਦਿਖਾ ਦਈਏ। ਸੋ ਬਹੁਤ ਦਰਸ਼ਨੀ ਜਰਸੀ ਦਾ ਆਪਾਂ ਤੁਹਾਨੂੰ ਵਹਿੜ ਦਿਖਾਈ ਆ। ਅੱਗੇ ਆ ਜਾਓ ਬਾਈ ਜੀ ਇੱਧਰਲੇ ਪਾਸੇ ਤਾਜ਼ੀਆਂ ਸੂਈਆਂ ਹੋਈਆਂ ਤੇ ਜਿਹੜੀ ਆਪਾਂ ਇਹ ਵਹਿੜ ਦੇਖੀ ਜਾਂਦੇ ਜੀ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਢਿੱਲੋਂ ਵੀਰੇ, ਖੋਲੀ ਪੁੱਤ।
ਠੀਕ ਹੈ।
ਤੇ ਇਹ ਕੱਲ ਸ਼ਾਮ ਦੀ ਸੂਈ ਆ ਜੀ।
ਠੀਕ ਹੈ।
ਸਵੇਰ 13 ਕਿਲੋ ਇਹਦਾ ਬੋਲਾ ਕੱਢਿਆ ਆਪਾਂ ਤੇ 44 45 ਕਿਲੋ ਦਾ ਪੀਕ ਰਿਹਾ ਪਲੂਨ ਦਾ ਜੀ ਵੈੜ ਦਾ।
ਜੇਰ ਵਗੈਰਾ ਡਨ?
ਜੇਰ ਵਗੈਰਾ ਡਾਨਾ। ਹੁਣ ਤੁਸੀਂ ਬਾਕੀ ਆਏ ਆ ਜੀ ਆਪਣੀਆਂ ਗਾਵਾਂ ਦਾ ਪੱਕੇ ਤੇ ਸਾਰੀਆਂ ਤੁਰਦੀਆਂ।
ਠੀਕ ਹੈ।
ਤੋਰੇ ਦੀ ਕੋਈ ਗਾਂ ਮਾੜੀ ਨਾ ਹੋਊ, ਜਿਹੜੀ ਤੋਰੇ ਦੀ ਮਾੜੀ ਆ ਉਹ ਤਾਂ ਕੱਚੇ 'ਚ ਨਹੀਂ ਵਧੀਆ ਤੁਰਦੀ। ਪਲੱਸ ਪੁਆਇੰਟ ਇਹ ਵੀ ਆ ਪੈਰਾਂ ਦੀ, ਕੋਈ ਗਾਂ ਆਪਾਂ ਕਦੇ ਜ਼ਿੰਦਗੀ 'ਚ ਮਾੜੀ ਨਹੀਂ ਲਈ ਜੀ।
ਜੇ ਇਹ ਗੱਲ ਆ, ਤੋਰ ਕੇ ਦਿਖਾਉਣੀ ਆ ਤਾਂ ਪੱਕੇ ਤੇ ਦਿਖਾਉਣੀ ਆ।
ਹਾਂਜੀ, ਪੱਕੇ ਤੇ ਇੱਥੇ ਤੁਹਾਡੇ ਸਾਹਮਣੇ ਕਸਟਮਰ ਵੀ ਹੁਣ ਆਪਣੇ ਨਾਲ ਗਾਵਾਂ ਦੀ ਡੀਲ ਕਰਦੇ ਗਏ ਆ, ਉਹਨਾਂ ਨੂੰ ਵੀ ਇੱਥੇ ਚਲਾ ਚਲਾ ਦਿਖਾਈਆਂ। ਤੋਰੇ ਦੀ ਗਾਂ ਆਪਾਂ ਜ਼ਿੰਦਗੀ 'ਚ ਨਹੀਂ ਮਾੜੀ ਕਦੇ ਖਰੀਦੀ। ਖੜਾਈ ਪੁੱਤ। ਬਾਕੀ ਥਣਾਂ ਥੁਣਾਂ 'ਚ ਗੈਪ ਦੇਖੋ ਚਾਰਾਂ 'ਚ, ਅਡਰ ਇਹਦਾ ਵੀ ਦੇਖ ਲਓ ਖੁੱਚਾਂ ਦੇ ਉੱਪਰ ਉੱਪਰ ਕਿੰਨਾ ਜ਼ਿਆਦਾ ਹਵਾਨਾ ਗਾ, ਉੱਪਰ ਉੱਪਰ ਹੀ ਸਮਾਪਤ ਆ ਬੈਠ ਦਾ।
ਠੀਕ ਹੈ।
ਲੈਂਥ ਦੇਖੋ ਕਿੰਨੀ ਆ, ਹਾਈਟ ਦਾ ਤਾਂ ਕਿਆ ਕਹਿਣਾ ਹੀ ਆ।
ਠੀਕ ਆ, ਹੱਥੀਂ ਚਵਾਈ ਕਰੇ ਬੰਦਾ ਮਸ਼ੀਨੀ ਦਾ, ਪਰ ਜਿਹੜੇ ਵੀਰ ਕਹਿੰਦੇ ਸਾਨੂੰ ਜ਼ਿਆਦਾ ਦੁੱਧ ਚਾਹੀਦਾ, ਇੱਕ ਰੱਖਣਾ ਬਿਨਾਂ ਮਸ਼ੀਨ ਤੋਂ, ਉਹਨਾਂ ਨੂੰ ਵਹਿੜ ਇਹ ਸ਼ੂਟ ਕਰੂਗੀ।
ਜਿੱਦਾਂ ਮਰਜੀ ਜੀ ਸ਼ੂਟ ਕਰੂਗੀ ਜੀ, ਦੋਨੇ ਪਾਸਿਆਂ ਦੀ ਬਹਿ ਕੇ ਨਹਾਉਣ ਵਾਲੀ ਬਾਲਟੀ ਰੱਖ ਲਿਆ ਕਰਨ ਭਰ ਕੇ 2 ਮਿੰਟ ਬਸ ਤਾਂ।
ਬੱਚਾ ਇਹਨੇ ਕੀ ਦਿੱਤਾ?
ਇਹ ਨਾਲ ਮੇਲ ਕਾਫ ਆ ਜਰਸੀ ਦਾ ਜੀ।
ਠੀਕ ਹੈ।
ਬਾਕੀ ਹਲਕੀਆਂ ਫੁਲਕੀਆਂ ਜਿਹੀਆਂ ਵੇਨਸ ਦਿਖਾ ਰਹੀ ਹੈ, ਮਾੜੀ ਮਾੜੀ ਹਲਕੀ ਜਿਹੀ ਮੰਨ ਕੇ ਚੱਲੋ 10% ਭਲ ਵੀ ਹੈ ਵੈੜ ਦੇ ਹਜੇ।
ਠੀਕ ਹੈ।
ਹਾਂਜੀ,
ਠੀਕ ਹੈ, ਇਹਦਾ ਬਾਈ ਜੀ ਰੇਟ ਕੀ ਰਹਿਣਾ ਹੈਗਾ?
ਇਹ ਵੈੜ ਦੇ ਦਾਂਗੇ ਜੀ ਆਪਾਂ 1.5 ਲੱਖ ਰੁਪਏ ਦੀ ਜੀ।
1.5 ਲੱਖ ਦੇ ਵਿੱਚ ਦੁੱਧ ਦੀ ਹਾਈਐਸਟ ਕਪੈਸਿਟੀ ਵੀ ਕਿੰਨਾ ਬੰਦਾ ਚੋ ਲੇ ਤੋਂ?
ਇਹੋ ਜੀ ਗਰਮੀ ਦੇ ਹਿਸਾਬ ਨਾਲ 40 ਕਿਲੋ ਤੇ ਜਿਵੇਂ ਮਰਜ਼ੀ ਟਿਕਾ ਕੇ ਵੈੜ ਤੋਂ ਇਹ ਤੋਂ ਨਾ ਦੁੱਧ ਲਈ ਚੱਲੇ, ਜਿਹਦੇ ਨਾਲ ਸਰੀਰ ਨਹੀਂ ਤੋੜਦੀ ਇਹ ਇੰਨੇ ਦੁੱਧ ਨਾਲ।
ਠੀਕ ਹੈ। ਠੀਕ ਹੈ। 1 ਲੱਖ 50 ਹਜ਼ਾਰ, ਡੇਢ ਦੇ ਵਿੱਚੋਂ।
ਡੇਢ ਦੀ, ਹਾਂਜੀ।
ਅੱਗੇ ਆ ਗਈ ਬਾਈ ਜੀ 5 ਨੰਬਰ।
ਇਹਦੇ ਥੱਲੋਂ ਜੀ ਆਪਣੇ ਘਰੋਂ ਹੁਣ 28 ਤੋਂ 30 ਕਿਲੋ ਦੋ ਟਾਈਮ ਮਿਲਕਿੰਗ ਕਰਕੇ ਲਿਜਾ ਸਕਦਾ ਬੰਦਾ।
ਠੀਕ ਹੈ, ਦੋ ਟਾਈਮ 14 ਕਿਲੋ ਪਰ ਟਾਈਮ ਦੁੱਧ ਮਿਣ ਕੇ ਦੇਵਾਂਗੇ ਆਪਾਂ।
3 ਦਿਨ, ਹਾਂਜੀ, 14 ਤੋਂ 15, ਹਾਂਜੀ, 30 28 30 ਕਿਲੋ ਯਾਨੀ ਰੈਡੀ ਆ ਹੁਣ।
ਠੀਕ ਹੈ। ਠੀਕ ਹੈ, ਠੀਕ ਹੈ।
ਹਾਂਜੀ, ਬੱਚਾ ਨਾਲ ਮੇਲ ਕਾਫਾ ਕਢਾ ਲਈ ਪੁੱਤ, ਜੇਰ ਵਗੈਰਾ ਡਾਨਾ, 3 ਦਿਨ ਦੀ ਸੂਈ ਆ ਜੀ।
ਤੇ ਬੱਚਾ ਕੀ ਆ ਗਿਆ? ਜੇਰ ਵਗੈਰਾ ਡਨ? ਜੀ।
ਹਾਂ, ਤੇ ਦੁੱਧ ਯਾਨੀ 35 ਕਿਲੋ ਮੰਨ ਕੇ ਲੈ ਲੈ, ਵੱਧ ਅਗਲੇ ਦੀ ਸੇਵਾ, ਕਿਉਂਕਿ 5-6 ਕਿਲੋ ਵਧਣਾ ਇਹਨੂੰ ਇੱਥੋਂ ਕੋਈ ਵੱਡੀ ਗੱਲ ਨਹੀਂ।
ਠੀਕ ਹੈ। ਠੀਕ ਹੈ, ਅੱਜ ਦੂਜੇ ਤੀਜੇ ਦਿਨ ਹੀ ਹਨਾ?
3 ਦਿਨ ਹੋਏ ਆ ਜੀ, ਕਿਉਂਕਿ ਸਟਾਰਟਿੰਗ ਹੀ 23-24 ਕਿਲੋ ਬੋਲੇ ਚੋਂ ਕਰੀ ਸੀ ਵੈੜ ਨੇ।
ਠੀਕ ਹੈ, 3 ਦਿਨ।
ਹਜੇ ਤਾਂ ਹਲਕੀ ਜੀ ਭਾਲ ਹਜੇ ਵੀ ਹੈਗੀ ਆ, ਵੇਨਸ ਵੂਨਸ ਕੱਢਣੀਆਂ ਇਹਨੇ ਅਡਰ ਚ ਸ਼ੁਰੂ ਕਰਾਂਗਾ।
ਠੀਕ ਹੈ, ਠੀਕ ਹੈ। ਠੀਕ ਹੈ।
ਬੋਡੀ weight ਦੇਖ ਲਓ ਵੈੜ ਚ ਕਿੰਨਾ ਪਿਆ, ਬੋਡੀ weight BCS ਕਿੰਨਾ ਵਧੀਆ, ਕਿਉਂਕਿ ਜਿਹੜੀ ਵੈੜ ਦੇ ਵਿੱਚ ਬੋਡੀ weight BCS ਹੈ ਨਹੀਂਗਾ, ਉਹਨੇ ਉਸ ਹਿਸਾਬ ਨਾਲ ਹੀ ਉਹਦੇ ਆਪਣੇ ਕਹਿਣ ਨੂੰ ਵੀ ਸਰੀਰ ਫੋਰ ਕੇ ਹੀ ਦੁੱਧ ਕੱਢਣਾ।
ਜੈ।
ਹਾਂਜੀ,
ਤੇ ਚਵਾਈ ਚਾਹੇ ਹੱਥੀਂ ਕਰੇ ਮਸ਼ੀਨੀ, ਦੋਨੋਂ ਟਾਈਪ ਦਾ ਥਾਂ।
ਦੋਨੇ ਦੋਨੇ ਤਰ੍ਹਾਂ ਨਾਲ ਮਸ਼ੀਨ ਤੇ ਵੀ ਆਪਾਂ ਮਿਲਕਿੰਗ ਕਰਦੇ ਆ, ਲੱਗੀ ਵੀ ਆ ਵੈੜ ਜੀ।
ਇਹਦਾ ਬਾਈ ਜੀ ਰੇਟ ਕੀ ਰੱਖਿਆ ਆਪਾਂ?
ਰੇਟ ਢਿੱਲੋਂ ਵੀਰ ਇਹ ਵੈੜ ਦੇ ਦਾਂਗੇ ਆਪਾਂ 1,35,000 ਰੁਪਏ ਦੀ ਜੀ।
ਨਰਮ ਮਾਨਤਾਨ ਹੋ ਜੂ ਵਿੱਚੋਂ।
ਉਹ ਕੋਈ ਗੱਲ ਨਹੀਂ ਮੌਕੇ ਤੇ, ਪਰ ਮਾਨਤਾ ਐ ਵੀ ਕੋਈ ਭਰਾ ਇਹ ਨਾ ਸੋਚੇ ਜਿਹੜੀਆਂ ਆਪਾਂ ਵੈੜਾਂ ਦੇ ਮੁੱਲ ਕਰਿਆ ਵੀ ਇਹਨਾਂ 'ਚ ਕੋਈ 30 30 40 40 ਹਜ਼ਾਰ ਦਾ ਅੰਤਰ ਆ।
ਠੀਕ ਹੈ, ਬਾ ਉਹਨੇ ਰਲਦੀ ਮਿਲਦੀ ਗੱਲ ਜੀ ਕਰ।
ਹਾਂ, ਬਾ ਕੋਈ ਜਾਇਜ਼ ਜੇ ਆਪਾਂ ਮੁੱਲ ਕਰੇ ਆ ਜੀ।
ਠੀਕ ਹੈ, ਆ ਜਾਓ ਅੱਗੇ ਜੀ 6 ਨੰਬਰ ਤੇ।
ਹਾਂਜੀ, ਇਹਦਾ ਵੀ ਟਵਾਸਕੋ ਤੇ ਸੈਕਸਡ ਸੀਮਨ ਦੀ ਆਪ ਆ ਜੀ ਵੈੜ ਇਹ, ਤੇ ਦੰਦਾਂ 'ਚ ਦੇਖ ਲਓ ਵੀ ਦੋ ਦੰਦ ਆ ਇਹ ਜੀ।
ਠੀਕ ਹੈ। ਓ ਮਾਈ ਗॉड, ਦੋ ਦੰਦ, ਪਹਿਲਾ ਸੂਆ ਹਨਾ, ਬਾਡੀ ਬਣਤਰ।
ਹਾਂਜੀ, ਨਾਲ ਬੱਚੀ ਵਰਲਡ ਵਾਈਡ ਤੇ ਜਿੱਤਦੀ ਹੈ ਜੀ, ਬਹੁਤ ਟੌਪ ਦਾ ਬੱਚਾ ਨਾਲ।
ਠੀਕ ਹੈ।
ਤੇ ਕੱਲ ਦਿਨ ਦੀ ਇਹ ਸੂਈ ਆ ਜੀ, ਸੁਬਾਹ ਅੱਜ ਇਹਦਾ 10 ਕਿਲੋ ਬੋਲਾ ਕੱਢਿਆ, ਜਾਣੀ ਇਹ 20 22 ਕਿਲੋ ਬੋਲੇ ਚੋਂ ਸਟਾਰਟਿੰਗ ਆ ਆਰਡਰ।
ਠੀਕ ਹੈ। ਠੀਕ ਹੈ, 20 ਕਿਲੋ ਤੋਂ ਸਟਾਰਟਿੰਗ ਕਰੀ ਆ।
ਹਾਂਜੀ, ਅਡਰ ਦੇਖ ਲਓ, ਕੋਈ ਭੱਲ ਨਹੀਂ। ਇੱਥੇ ਖੜਾ ਕੇ ਮੈਂ ਤੁਹਾਨੂੰ ਹੱਥ ਮਾਰ ਕੇ ਦਿਖਾਉਣਾ ਇਹਦੇ ਅਡਰ 'ਚ।
ਠੀਕ ਹੈ।
ਜਮਾ ਬਿਲਕੁਲ ਗੱਬਣਾ ਬਹਿੜਾ ਨਾਲ ਦਾ ਨਾ ਪੋਲਾ ਅਡਰ ਪਿਆ ਦੇਖੋ, ਖਾਲੀ ਕਰੀ ਕਰਕੇ, ਕੋਈ ਆਏ ਨਹੀਂ ਵੀ ਇਹ ਅੱਧੀ ਚੋ ਕੇ ਅੱਧੀ ਛੱਡੀ ਵੀ ਆਪਣੀ।
ਬਾਕੀ ਪਲੂਣ ਤਾਂ ਜ਼ਿਆਦਾ ਖਾਲੀ ਕਰਨੀ ਪੈਂਦੀ ਆਪਾਂ ਨੂੰ ਪਤਾ।
ਹਾਂਜੀ, ਪਹਿਲਣ ਵੱਛੀ ਦੁੱਧ ਤੇ ਹੀ ਫੇਰ ਆਉਂਦੀ ਆ। ਬਾਕੀ ਹਾਈਟ ਦੇਖ ਲਓ ਇੱਥੋਂ ਵੀ ਆਪਣੇ ਮੋਢੇ ਨੂੰ ਉੱਚੀ ਨਿਕਲਦੀ ਹੈ ਵੈੜ।
ਠੀਕ ਹੈ।
ਹਾਂਜੀ
ਇਹਦਾ ਪੀਕ ਲੈਵਲ ਬੰਦਾ ਕਿੰਨਾ ਕੁ ਮੰਨੇ?
ਬਾਈ, ਸਿਆਲ ਹੁੰਦਾ ਤਾਂ ਗੱਲਾਂ ਕੁਝ ਹੋਰ ਹੋਣੀਆਂ ਸੀ, 45 ਪਲੱਸ ਚੱਲਦੀ ਇਹ ਵੱਛੀ ਸੌਖਾ ਜੀ।
ਠੀਕ ਹੈ।
ਠੀਕ ਆ, ਯਾਨੀ 40 ਕਿਲੋ ਦੁੱਧ ਹੱਸ ਕੇ। ਇੱਕ ਇਹਦੇ ਨਾਲ ਆਪਾਂ ਅੱਗੇ ਵੱਛੀ ਹੋਰ ਦਿਖਾਵਾਂਗੇ, ਉਹ ਵੀ ਦੋ ਦੰਦ ਬੱਚਾ ਨਾਲ ਵੱਛੀ ਆ।
ਠੀਕ ਹੈ। ਠੀਕ ਹੈ।
ਇਹ ਦੋਨੇ ਹੀ ਵੱਛੀਆਂ 40 40 ਕਿਲੋ ਵਾਲੀਆਂ ਜੀ।
ਅੱਛਾ, ਬੱਚਾ ਵੀ ਮਗਰ ਫੀਮੇਲ ਆ ਹਨਾ?
ਫੀਮੇਲ ਕਾਫ ਆ ਵਰਲਡ ਵਾਈਡ ਦੇ ਜਿੱਟ ਦੀ ਜੀ।
ਠੀਕ ਹੈ।
ਹਾਂਜੀ,
ਇਹਦਾ ਰੇਟ ਕੀ ਰੱਖਿਆ?
ਇਹ ਵੈੜ ਆਪਾਂ ਜਿਸ ਨੂੰ ਦਵਾਂਗੇ ਜੀ 1,65,000 ਰੁਪਏ ਦੀ ਜੀ।
1,65,000 ਰੁਪਏ ਦੀ।
ਹਾਂ, ਦੋਨਾਂ ਦਾ ਰੇਟ ਇੱਕੋ ਹੀ ਹੈ, 1.65 1.65 ਜੀ।
ਠੀਕ ਹੈ।
ਇਹਦੇ ਨਾਲ ਵਰਲਡ ਵਾਈਡ ਦੇ ਮੌਂਟਰੀਅਲ ਦੀ ਵੱਛੀ ਆ।
ਅੱਛਾ, ਇਹਦੇ ਮਗਰ ਬੱਚੀ ਆ ਗਈ।
ਹਾਂਜੀ, ਦੋ ਦੰਦ ਹੀ ਇਹ ਆ ਦੰਦਾਂ ਜੀ, ਦੰਦ ਇਹਦੇ ਵੀ ਚੈੱਕ ਕਰਾਣੇ ਆ। ਵੀਰੂ ਖੋਲੀ ਪੁੱਤ, ਦੋ ਦੰਦ ਇਹ ਆ ਦੰਦਾਂ 'ਚ।
ਸੋ ਵੀਰੋ, ਦੰਦਾਂ ਦੇ ਵਿੱਚ ਤੁਹਾਨੂੰ ਬੱਚਿਆਂ ਦਿਖਾਉਣੇ ਪਏ ਆ।
ਹਾਂ, ਖੋਲੋ
ਸੋ ਵਪਾਰ ਤਾਂ ਮੰਨ ਕੇ ਚੱਲ ਆਪਾਂ ਡੇਲੀ ਵੀਡੀਓ ਕਵਰ ਕਰਦੇ ਰਹਿੰਦੇ ਆ, ਪਰ ਮੰਨ ਕੇ ਚੱਲ ਜਦੋਂ ਆਪਾਂ ਬਰੀਡ ਦਾ ਫੋਕਸ ਕਰਨਾ ਤਾਂ ਉਦੋਂ ਆਪਣਾ।
ਆਹ ਢਿੱਲੋਂ ਵੀਰੇ, ਆਪਾਂ ਪਹਿਲਾਂ ਸਟਾਰਟਿੰਗ 'ਚ ਹੀ ਇਹਦੇ ਦਿਖਾਣੇ ਆ। ਦੇਖੋ ਇਕੱਠੀਆਂ ਹੀ ਸੂਈਆਂ, ਇਹ ਖਾਲੀ ਆ ਜਮਾ।
ਠੀਕ ਠੀਕ ਹੈ, ਗੱਲ ਆਪਾਂ ਉਹੀ ਕਰਦੇ ਆ ਵੀ ਦੰਦਾਂ 'ਚ ਵੱਛੀਆਂ ਤੇ ਇੱਕ ਪੂਰੀ ਕੁਆਲਿਟੀ ਦੇ ਵਿੱਚ ਇਹ ਵਾ।
ਹਾਂ ਹਾਂ, 20-20 ਹਜ਼ਾਰ ਦੀਆਂ ਆਪਾਂ ਵੱਛੀਆਂ ਰੱਖ ਲਾਂਗੇ ਜੇ ਕਿਸੇ ਭਰਾ ਨੇ ਛੱਡਣੀਆਂ ਹੋਣ।
ਸੋ ਵਿੱਚ ਵੀਰ ਕਹਿੰਦੇ ਰੇਟ ਜ਼ਿਆਦਾ ਕਰਤਾ ਵੀਰ ਨੇ ਇੱਥੇ ਸੈਦੋ ਖੁਸ਼ਦੀਪ ਨੇ ਰੇਟ ਜ਼ਿਆਦਾ, ਤਾਂ ਮੰਨ ਕੇ ਚੱਲ ਵੀ ਚੀਜ਼ ਵੀ ਨਾਲ ਚੰਗੀ ਹੈਗੀ ਆ।
ਬਾਈ ਰੇਟ ਆਏ ਆ ਚੀਜ਼ ਦੇ ਹੀ ਹੁੰਦੇ ਆ। ਆਪਾਂ ਅੱਗੇ ਤੋਂ ਵੀ ਗਾਵਾਂ ਪਰਚੇਜ ਕਰਨੀਆਂ, ਆਪਾਂ 4-5 ਦਿਨ ਪਹਿਲਾਂ 15 ਵੈੜਾਂ ਦੀ ਤੁਹਾਡੇ ਚੈਨਲ ਤੇ ਵੀਡੀਓ ਕਵਰ ਕਰੀ ਸੀ, ਤੇ ਉਹ 15 ਤੋਂ ਬਾਅਦ ਚ 15 ਹੋਰ ਆ ਗਈਆਂ ਕਰਮ ਵਾਲੀਆਂ।
ਠੀਕ ਹੈ। ਠੀਕ ਹੈ।
ਇਹ ਇਕੱਲੇ ਰੇਟ ਨਹੀਂ ਹੁੰਦੇ, ਆਪਣੇ ਕੋਲ ਕਸਟਮਰ ਵੀ ਉਦਾਂ ਦਾ ਆਉਂਦਾ ਹੈਗਾ ਜੀ।
ਠੀਕ ਹੈ।
ਤੇ ਮੰਨ ਕੇ ਚੱਲੋ ਅਗਲੇ ਨੂੰ ਬਰੀਡ ਦੇਈਦੀ ਆ, ਤਾਂ ਹੀ ਕੋਈ ਨਾ ਕੋਈ ਭਰਾ ਪੈਸੇ ਲਾ ਕੇ ਜਾਂਦਾ ਜੀ।
ਸੋ ਜਾਇ ਗੱਲ ਫਾਰਮ ਦੀ ਜਨਰੇਸ਼ਨ, ਜਿਹੜਾ ਫਾਰਮ ਅੱਗੇ ਗਰੋ ਕਰਨਾ ਉਹ ਬਰੀਡ ਨੇ ਹੀ ਕਰਨਾ।
ਉਹਨੇ ਜੀ ਬਰੀਡ ਨਹੀਂ ਕਰਨਾ। ਹੁਣ ਇਦਾਂ ਦੀ ਵੱਛੀ ਨੇ, ਇਹਨੂੰ ਅੱਜ ਨਾ ਦੇਖਿਓ ਵੀ ਇਹ ਕਿਵੇਂ ਆ, ਜਦੋਂ ਇਹ 25-30 ਦਿਨਾਂ ਬਾਅਦ ਦੁੱਧ ਨੂੰ ਚੱਲਦੀਆਂ ਨਾ ਜੀ ਕਰਮ ਵਾਲੀਆਂ, ਤੇ ਮਗਰ ਆ ਵੱਛੀਆਂ ਤਾਂ ਦਿਨਾਂ 'ਚ ਹੀ ਹੋ ਜਾਂਦੀਆਂ ਜਿਹੜੀਆਂ ਇਹਨਾਂ ਦੇ ਮਗਰ ਬੱਚੇ ਆ।
ਇਹਦਾ ਆਪਾਂ ਰੇਟ ਕੀ ਰੱਖਿਆ, ਤੈਅ ਕਰਿਆ?
ਠੀਕ ਆ। ਇਹ ਦੋਨਾਂ ਦਾ ਸੇਮ ਹੀ 1.65 65 ਦੀ ਬੱਚੀਆਂ ਦਾ, ਦੋ ਦੋ ਦੰਦ ਦਾ।
ਗੁੰਜਾਇਸ਼ ਹੋ ਜਾਊਗੀ ਵਿੱਚੋਂ?
ਬਾ ਮਾਨ ਤਾਨ ਕਰ ਦਾਂਗੇ, ਜੇ ਕੋਈ ਜੋੜਾ ਲਊਗਾ ਬੰਦਾ ਤਾਂ ਉਹਦਾ ਉਹੇ ਜਿਹਾ ਕਰ ਦਾਂਗੇ ਜੀ।
ਠੀਕ ਹੈ।
ਇਹਨਾਂ ਥੱਲੇ ਹੁਣ 23 23, 24 24 ਕਿਲੋ ਇਸ ਟਾਈਮ ਬੋਲੇ ਆ ਦੋਨਾਂ ਵਹਿੜਾਂ ਥੱਲੇ ਜੀ ਸਟਾਰਟਿੰਗ।
ਬਾਕੀ ਮਗਰ ਦੋਨਾਂ ਦੇ ਬੱਚੇ ਆ ਗਏ, ਪ੍ਰਿੰਟ ਪ੍ਰਿੰਟ ਬੜੇ ਪਿਆਰੇ।
ਬੱਚੇ ਦੇਖੋ ਜੀ, ਖੁਰਨੀ ਨਾਲੋਂ ਵੱਡੀ ਬੱਚੀ ਆ ਮਗਰ, ਉਹ ਦੇਖ ਲਓ ਜਿਹੜਾ ਸੀਮਨ ਇੰਪੋਰਟਡ ਆ ਨਾ, ਉਹ ਇੰਪੋਰਟਡ ਹੀ ਆ, ਵਰਲਡ ਵਾਈਡ ਦੇ ਟੀਕਿਆਂ ਦੀਆਂ ਬੱਚੀਆਂ।
ਹਾਂ, ਉਹ ਆਪਦਾ ਰਿਜ਼ਲਟ ਦਿਖਾਉਂਦਾ ਹੈਗਾ।
ਹਾਂ, 1.45 45 ਦੀਆਂ ਵਹਿੜਾਂ ਬੱਚੀਆਂ ਕੱਟ ਕੇ ਦੇ ਦਾਂਗੇ ਆਪਾਂ 20,000 ਦੀ ਪਰ ਹੈੱਡ ਬੱਚੀ ਕੱਟ ਲਾਂਗੇ ਆਪਾਂ ਜੇ ਕਟਾਉਣੀ ਆ।
ਇਹਦੇ ਅੰਦਰ ਜਿਹੜੇ ਬਹਿੜਾ ਖੜੀਆਂ ਦੇਖੀ ਜਾਂਦੇ ਆਪਾਂ।
ਇਹ ਜੀ ਪਹਿਲਣਾ ਹੀ ਬੱਚੀਆਂ ਇਹ ਆ। ਆ ਜਿਵੇਂ ਦੋ ਦੰਦ ਆ ਗਈ ਵਹਿੜ ਜੀ।
ਗੱਬਣ।
ਹਾਂ, ਨਹੀਂ ਨਹੀਂ, ਸੂਈ ਵੀ ਆ, ਨਾਲ ਇਹਦੇ ਬੱਚੀ ਆ।
ਠੀਕ ਹੈ।
ਇਹਨਾਂ ਦੋਨਾਂ ਥੱਲੇ 18 18 ਕਿਲੋ ਬੋਲਾ ਜੀ ਤੇ ਇਹਦੇ ਨਾਲ ਬੱਚੀ ਆ ਜਰਸੀ ਜੀ, ਸਾਫ ਸੁਥਰੀ ਬਹੁਤ ਆ।
ਠੀਕ ਹੈ। ਠੀਕ ਹੈ, ਠੀਕ ਹੈ।
ਇਹ ਵੈੜ ਦੇ ਦਾਂਗੇ ਆਪਾਂ 1,10,000 ਰੁਪਏ ਦੀ ਜੀ।
ਕਿੰਨਾ ਦੁੱਧ ਆ ਸਟਾਰਟਿੰਗ?
18 19 ਕਿਲੋ ਜੀ ਬੋਲਾ ਉਹਦੇ ਥੱਲੇ, 18 19 ਇਹਦੇ ਥੱਲੇ ਆ।
ਠੀਕ ਹੈ।
ਇਹ ਦੇ ਦਾਂਗੇ ਆਪਾਂ 1,20,000 ਰੁਪਏ ਦੀ। ਤੋਰੀ ਪੁੱਤ ਇਹਨੂੰ ਹੁਣ।
ਠੀਕ ਹੈ
ਤੇ ਆਹ ਦੋ ਦੰਦ ਦਾ ਬੱਚਾ ਜੀ, ਇਹ 50 0 ਵਾੜ ਦੇ ਸੀਮਨ ਦੀ ਆ, ਜਰਸੀ ਦੇ ਦੀ ਜੀ।
ਜੀ। ਠੀਕ ਹੈ।
ਹਾਂਜੀ, ਤੇ ਹਾਈਟ ਹਾਂਜੀ, ਮਾਂ ਐਚਐਫ ਦੇ ਪੇਟੋਂ ਪੈਦਾ ਹੋਈ ਹੈ ਇਹ।
ਤੇ ਵੱਡੀ ਬੁੱਢੀ ਡਬਲ ਬਹੁਤ ਆ ਹਨਾ? ਠੀਕ ਹੈ। ਤੇ ਕਹਿੰਦੇ ਬਾ ਮੂਰੇ ਗਰਮੀ ਦੇ ਵਿੱਚ
ਹਾਂਜੀ, ਗਰਮੀ ਦਾ ਤੋਹਫਾ ਜੇ ਆਪਾਂ ਕਹਿ ਦਈਏ ਪੰਜਾਬੀ ਭਾਸ਼ਾ ਸਿੱਧਾ ਜੀ।
ਠੀਕ ਹੈ, ਫਰਿੱਜ ਹੀ ਆ ਗਈ, ਕਿਉਂਕਿ ਐਚਐਫ ਦੇ ਪੇਟੋਂ ਪਹਿਲੇ ਦੁੱਧ ਜ਼ਿਆਦਾ ਦੇਣਾ, ਜਰਸੀ ਵਾਲੇ ਦੇ ਵਿੱਚ ਫੈਟ ਆ ਗਈ ਨਾਲ ਹਨਾ
ਹਾਂਜੀ, ਨਾਲ ਫੈਟ ਆ ਗਈ। ਬੋਡੀ weight ਦੇਖ ਲਓ, ਪੂਛ ਪਾਸ, ਅੱਖ ਉੱਖ ਸਾਰੇ ਗੋਣੇ ਚ ਜਰਸੀ ਵਾਲੀ ਆ। ਬਾਕੀ ਸੀਲ ਇੰਨੀ ਕੁ ਜ਼ਿਆਦਾ ਖੜਾਈ ਪੁੱਤ, ਜਿੱਥੇ ਮਰਜੀ ਜਿਵੇਂ ਮਰਜੀ ਇਹਦੇ ਥੱਲੇ ਬਹਿ ਜਾਓ, ਠੀਕ ਆ, ਦੋਨੇ ਪਾਸਿਆਂ ਦੀ ਬਹਿ ਜਾਓ, ਜਿਵੇਂ ਪਹਿਲਣ ਬੱਚੀ ਆ, ਠੀਕ ਆ, ਸੁਬਾਹ ਦੀ ਸੂਈ ਆ, ਐਂ ਤਾਂ ਥੱਲੇ ਭਾਉਂਦੇ ਹੀ ਨਹੀਂ ਜੀ ਜਾਨਵਰ ਨਹੀਂ ਥੱਲੇ।
ਜੀ। ਠੀਕ ਹੈ। ਅੱਛਾ, ਸਵੇਰੇ ਫਿਰ ਸਾਫ ਆ ਬੋਲੇ ਤੋਂ ਜਮਾ?
ਸਵੇਰੇ ਬਿਲਕੁਲ ਸਾਫ਼ ਆ ਜੀ, ਲੋ ਇਹ ਤਾਂ ਬੋਲੇ ਚ ਬੱਚਾ ਜੀ, ਬਿਲਕੁਲ ਸਾਫ਼ ਆ, ਚੋਣ ਚਾਣ ਬੜਾ ਪਿਆਰਾ ਲੱਗਿਆ ਬੱਚੀ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰੱਖਿਆ?
ਇਹਦਾ ਰੇਟ ਜਾਇਜ਼ ਹੈ, ਬੱਚੀ ਦੇ ਦਾਂਗੇ ਆਪਾਂ 1,15,000 ਰੁਪਏ ਦੀ ਜੀ।
ਠੀਕ ਹੈ, ਠੀਕ ਹੈ। ਤੋਰ ਦੀ ਫਿਰ 1,15,000 ਰੁਪਏ ਲੈ ਜਾ, ਇੱਥੇ ਕਿਹੜਾ ਦੇ ਕੱਚੇ ਚ ਕੋਈ ਨਾ।
ਮੋੜ ਲਿਆ।
ਤੇ ਡਬਲ ਜਿੰਦ ਜਾਨ ਵਾਲੀ ਬਹੁਤ ਆ ਹਨਾ।
ਹਾਂਜੀ, ਗਰਮੀ ਜਿਹਨੂੰ ਆਪਾਂ ਕਹਿ ਦਈਏ ਪੰਜਾਬੀ ਭਾਸ਼ਾ ਹੈ, ਗਰਮੀਆਂ ਵਾਲਾ ਤੋਹਫਾ।
ਠੀਕ ਹੈ। ਬਾਕੀ ਜਿਵੇਂ ਸਵੇਰੇ ਸੂਈ ਆ, ਸਰੀਰ ਬੋਡੀ ਵੇਟ ਨਹੀਂ ਤੋੜਿਆ ਜਮੀ ਹਨਾ।
ਹਾਂਜੀ, ਫੈਟ ਰੇਟ ਵਧੀਆ ਬਿਲਕੁਲ ਵੀ ਨਹੀਂ ਜੀ, ਗੱਬਣਾ ਵਰਗੀ ਪਈ ਆ ਕਰਮਾਂ ਵਾਲੀ।
ਠੀਕ ਹੈ, ਠੀਕ ਹੈ। ਬੱਚਾ ਮੇਲ ਕਾਫ ਇਹਦੇ ਪਿੱਛੇ ਨਾ।
ਇਹਦੇ ਨਾਲ ਮੇਲ ਕਾਫ ਆ ਜੀ। ਇਦੋਂ ਅੱਗੇ ਜਿਹੜੀ ਆ ਬੱਚੀ ਆ, ਇਹ ਦੂਜਾ ਸੂਆ ਜੀ ਤੇ ਦੰਦਾਂ 'ਚ ਚਾਰ ਦੰਦ ਆ।
ਠੀਕ ਹੈ।
ਵੇਂਸ ਬੂੰਸ ਇਹਦੇ ਆਰਡਰ ਤੇ ਦੇਖੋ ਇਧਰੋਂ ਬਹੁਤ ਚੰਗੀ ਆ।
ਠੀਕ ਹੈ। ਠੀਕ ਹੈ।
22 ਕਿਲੋ ਹੁਣ ਮਿਲਕਿੰਗ ਕਰਕੇ ਲੈ ਜੇ ਕੋਈ ਬੰਦਾ ਆਪਣੇ ਘਰੋਂ ਜੀ ਇਹਦੀ ਇਸ ਟਾਈਮ।
ਠੀਕ ਹੈ।
ਤੇ ਨਾਲ ਇਹਦੇ ਮੇਲ ਕਾਫ ਆ ਜੀ।
ਇਹਦਾ ਰੇਟ?
ਇਹ ਵੈੜ ਆਪਾਂ ਦੇ ਦਾਂਗੇ ਜਿਸ ਨੂੰ 1,05,000 ਦੀ।
ਠੀਕ ਹੈ।
ਤੇ ਇਹਦੇ ਨਾਲ ਵੈੜ ਦੇ ਆ ਬੱਚੀ ਹੈ, ਇਹ ਦੰਦਾਂ 'ਚ ਚਾਰ ਦੰਦ ਆ ਜੀ, 20 ਕਿਲੋ 21 ਕਿਲੋ ਇਹਦੇ ਥੱਲੇ ਬੋਲਾ ਜੀ, ਹੁਣ ਤੀਜਾ ਦੇਣਾ ਸੂਈ ਨੂੰ।
ਠੀਕ ਹੈ। ਠੀਕ ਹੈ।
ਇਹ ਵੈੜ ਵੀ ਆਪਾਂ ਦੇ ਦਾਂਗੇ 1,05,000 ਦੀ ਜੀ।
ਇੱਕ ਪੰਜ ਦੀ ਮਗਰ ਬੱਚੀ ਆ।
ਮਗਰ ਬੱਚੀ ਆ, ਉਹ ਡੱਬੀ ਸਾਹਮਣੇ ਖੜੀ, ਇੱਧਰ ਕਰਕੇ ਫੇਰ ਕੈਮਰਾ ਮਾਰ ਦਿਓ, ਉਹ ਨਾਲ ਬੱਚੀ ਖੜੀ ਆ ਮੂਹਰੇ ਅੱਗੇ ਜੀ।
ਠੀਕ ਹੈ। ਬੱਚੀ ਬੜੀ ਪਿਆਰੀ ਆ।
ਹਾਂਜੀ
ਤੇ ਜਰਸੀ ਦੇਖੇ ਨੇ ਕੱਚੀ ਵਹਿੜ ਆਪਾਂ ਹਨਾ।
ਹਾਂਜੀ, ਇਹ ਕਿਲੋ ਵੀਰੇ ਜੇ ਕੋਈ ਭਰਾ ਲੈਣ ਦਾ ਚਾਹਵਾਨ ਹੋਇਆ ਆਪਾਂ ਦੇ ਦਾਂਗੇ। ਇਹ ਪਹਿਲਣ ਆਪਣੇ ਕੋਲੋਂ ਗਈ ਆ, ਇਹਨੇ ਦੁੱਧ ਦਿੱਤਾ ਜੀ 28 29 ਕਿਲੋ ਪਲੂਨ ਨੇ।
ਠੀਕ ਹੈ।
ਰਿਕਾਰਡ ਇਹਦਾ ਸਾਰਾ ਹੈਗਾ, ਗਾਵਾਂ ਬੰਦੇ ਨੇ ਇਕੱਠੀਆਂ ਸੇਲ ਕਰੀਆਂ ਸੀ 10, ਉਹਨੇ ਜਾਣੀ ਬਾਹਰ ਦਾ ਬਣਿਆ 10 ਗਾਵਾਂ ਦੇ ਸੈਟਅਪ ਸੀ, ਆਪਾਂ ਨੂੰ ਦੇਤੀ।
ਠੀਕ ਹੈ
ਤੇ ਆ ਬੱਚੀਆਂ ਮਗਰੇ ਦੇ ਦੋ, ਇਹ ਚੱਲਦੀਆਂ ਨਹੀਂ। ਚਾਰੇ ਥਣ ਤੁਸੀਂ ਦਿਖਾ ਦਿਓ, ਵਧੀਆ ਇਕੁਅਲ ਗੈਪ ਤੇ ਆ, ਗਾੜੀ ਗੂੜੀ ਬਹੁਤ ਲੰਮੀ ਆ ਵੈੜ ਦੀ।
ਜੀ।
ਤੇ ਇਹਦੇ ਜੀ 45 ਦਿਨ ਪੈਂਡਿੰਗ ਆ ਹਜੇ।
2 ਮਹੀਨੇ
ਮੰਨ ਕੇ ਚੱਲੋ ਜੇ 9 ਦਿਨ ਉੱਤੇ ਲੈ ਗਈ ਤਾਂ 52 50 ਦਿਨ ਮੰਨ ਲਓ।
ਦੋ ਮੰਨ ਕੇ ਚੱਲੇ।
ਹਾਂ ਬਈ, 2 ਮਹੀਨਿਆਂ ਦੇ ਕਰੀਬ ਇਹਦੇ ਟਾਈਮ ਪੈਂਡਿੰਗ ਆ। ਜੇ ਕਿਸੇ ਭਰਾ ਦੀ ਹੋਈ ਇੱਛਾ ਲੈਣ ਦੀ ਤਾਂ ਕਾਲ ਕਰ ਲਿਆ ਆਪਾਂ ਨੂੰ।
ਹੁਣ ਜਮਾ ਡਰਾਈ ਹੈ।
ਦੁੱਧੋਂ ਮੰਨ ਕੇ ਚੱਲੋ ਡਰਾਈ ਆ ਜੀ ਇਹ, ਆਪਾਂ ਹੁਣ ਮਾੜਾ ਮੋਟਾ ਜਿਹਾ ਹੀ ਸੀਗਾ, ਡਰਾਈ ਹੈ, ਇਹ ਟਿਊਬਾਂ ਭਰਤੀਆਂ।
ਠੀਕ ਹੈ ਜੀ, ਥਣ ਪਾਸ ਕਰਾ ਦੂਗੀ।
ਥਣ ਪਾਸ ਕਰਾਉਂਦੀ ਹੈ ਜੀ।
ਠੀਕ ਹੈ, ਇੱਕ ਵਾਰ ਥਣ ਪਾਸ ਕਰਕੇ ਟਿਊਬਾਂ ਦੁਬਾਰਾ ਚੜਾ ਦਿਓ।
ਹਾਂ, ਉਹ ਤਾਂ ਦੁਬਾਰੇ ਚੜ ਜਾਣਾ।
ਤੇ ਇਹਦਾ ਰੇਟ ਬਾਜ਼ਾਰ?
ਰੇਟ ਢਿੱਲੋਂ ਬਾਈ ਆਪਾਂ ਮੰਨ ਕੇ ਚੱਲੋ ਸੱਜਰ ਦੀ ਤਾਂ ਇਹਦੀ ਕੋਈ ਕੀਮਤ ਹੀ ਨਹੀਂ। ਹੁਣ ਇਸ ਟਾਈਮ ਬਹਿੜੇ ਆਪਾਂ ਦੇ ਦਾਂਗੇ 75,000 ਰੁਪਏ ਦੀ ਜੀ।
75,000 ਜਿੱਦੇ ਤਿਆਰ ਹੋ ਗਈ, 75 ਡਬਲ ਕਰਨਾ ਇਹਨੇ।
ਮੈਂ ਕਹਿੰਦਾ ਜੀ ਦੁੱਗਣਿਆਂ ਦੀ ਤਾਂ ਆਪਾਂ ਨੂੰ ਜਦੋਂ ਮਰਜ਼ੀ ਬੰਦਾ ਦੇ ਦੇ। ਇਹਦੀ ਕੁਆਲਿਟੀ ਦੇਖ ਲਓ, ਇਹਦੇ ਪੁੜੇ ਦੀ ਚੜਾਈ ਆਏਂ ਦੇਖੋ ਵੀ ਇਹਦੀ ਹੁਣ ਆ ਗਈ, ਮੰਨ ਕੇ ਚੱਲੋ 2 ਮਹੀਨੇ ਪਹਿਲਾਂ।
ਠੀਕ ਹੈ,
ਬਾਡੀ weight ਇਹ ਚ ਹੁਣ ਕਿੰਨਾ, ਜਦੋਂ ਤਿਆਰ ਹੋ ਗਈ ਤੇ ਥੱਲੇ ਅਡਰ ਤਿਆਰ ਹੋਇਆ ਤੇ ਇਹਦੀ ਕੀਮਤ ਕਿੰਨੀ ਹੋਊਗੀ ਤੁਸੀਂ ਆਪ ਦੇਖ ਲਓ।
ਠੀਕ ਹੈ,
ਫੇਸ ਦੀ ਕੁਆਲਿਟੀ, 3 ਇੰਚ ਡੂੰਘਾ ਮੱਥਾ, ਟੋਆ ਟੋਆ ਫੇਸ ਕੁਆਲਿਟੀ, ਖੁੰਝੀ ਕਿਸੇ ਪਾਸਿਓਂ ਨਹੀਂ ਵੈੜ। ਬਾਕੀ ਮਿਲਕ ਵੇਨ ਵਗੈਰਾ ਬਹੁਤ ਚੰਗੀ ਹੈ।
ਠੀਕ ਠੀਕ ਹੈ। ਆਪਣਾ ਐਡਰੈਸ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਪਿੰਡ ਸੈਦੋਕੇ ਜੀ ਤੇ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕੰਟੈਕਟ ਨੰਬਰ 75269 75604 ਜੀ, 94630 95604।
ਸੋ ਜਦ ਮਰਜ਼ੀ ਵੀਰ ਕੋਲ ਪਹੁੰਚੋ, ਗਾਵਾਂ ਹਾਜ਼ਰ ਹੁੰਦੀਆਂ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।